ਕੀ ਹਾਲ ਹੈ ਜੀ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Mander bai vlogs channel ਤੇ। ਲਓ ਜੀ, ਇੱਧਰ ਪਸ਼ੂ ਖੜੇ ਆ, ਪਸ਼ੂ ਵੀ ਤੜਾਈ ਜਾਂਦੇ ਪੱਠਿਆਂ ਨੂੰ, ਤੇ ਇੱਧਰੋਂ ਵੀ ਕੰਮ ਜੋਰਾਂ ਸ਼ੋਰਾਂ ਤੇ ਹੈ। ਬਸ ਨੇੜੇ ਹੀ ਆ ਕੰਮ, ਲੱਗ ਪਏ ਜੈਨ ਬਣਾਉਣ। ਜੈਨ ਜਾਨੀ ਕਿ ਉਹ ਕੀ ਹੁੰਦੀ ਹੈ, ਈ ਪਤਾ ਨਹੀਂ ਆਰ ਵੀ ਹੁੰਦੀ ਹੈ ਕਿ ਈ ਆਰ ਵੀ ਹੁੰਦੀ ਹੈ, ਪਤਾ ਨਹੀਂ ਕੀ ਆਂਦੇ ਇਹਨੂੰ। ਇਹ ਸੁੱਕ ਕੇ ਵੀ ਜੈਨ ਬਣ ਜਾਂਦੀ ਹੈ, ਕਹਿੰਦੇ ਇਹ ਲਾਈ ਹੋਵੇ ਤੇ ਇਹ 'ਤੇ ਆਪਣਾ ਦੇਸੀ ਜੈਨ ਵੀ ਲਾਵਾਂਗੇ। ਆਹ ਬੀਬੀ ਚੱਕ ਲਈ ਨੈਨੋ ਡੀ ਏ ਪੀ ਤੇ ਨੈਨੋ ਡੀ ਏ ਪੀ। ਤੇ ਇੱਧਰ ਪ੍ਰੋਸੈਸ ਚੱਲੀ ਜਾਂਦਾ, ਪ੍ਰੋਸੈਸ ਚੱਲੀ ਜਾਂਦਾ ਤੇ ਪਲੇਟ ਤੇ ਵੀ ਲੱਗ ਪਿਆ ਲਾਉਣ।
ਲੱਗ ਗਿਆ ਬਈ ਪਲੇਟ ਤੇ ਵੀ ਲਾਉਣ।
ਆਰ ਬੀ ਏ ਕਿ ਕੀ ਹੈ ਪਤਾ ਨਹੀਂ ਇਹਦਾ ਨਾਂ। ਇਹਦੇ ਉੱਤੇ ਲਾਊਗਾ ਜਿਹੜਾ ਆਪਾਂ ਬਣਾਇਆ ਦੇਸੀ ਜੈਨ, ਉਹ ਲੱਗਿਆ ਪਿਆ। ਤੇ ਬਸ ਹੁਣ ਇਹ ਤੋਂ ਬਾਅਦ ਇਹਨੂੰ ਗੇੜਾ ਹੀ ਪਾਉਣਾ। ਇਹ ਜਿਹੜਾ ਤੇਲ ਤੂਲ ਬਦਲਣਾ ਸੀ, ਕੱਢਣਾ ਸੀ, ਤੇ ਜੈਨ ਜੂਨ ਲਾਉਣੇ ਸੀ ਲਾਉਣੇ ਸੀ ਸਾਰਾ ਕੁਛ ਹੋ ਗਿਆ। ਤੇ ਹੁਣ ਬਸ ਇਹਦਾ ਗੇੜਾ ਹੀ ਪਾਉਣਾ ਹਾਂ ਕੱਸ ਕੇ। ਤੇ ਤਿਆਰੀ ਆ ਪੂਰੀ ਪੂਰੀ ਤਰੀਕੇ ਨਾਲ। ਕਰਤੇ ਬਈ ਨਟ, ਲਾਤੀ ਪਲੇਟ। ਇਹ ਤੋਂ ਬਾਅਦ ਹੁਣ ਗੇੜਾ ਪੈਣਾ ਇਹਨੂੰ। ਕਰਤੇ ਸੰਦ ਬੰਦ ਪਾਸੇ। ਅੱਗੇ ਆਹ ਨਟ ਵੀ ਢਿੱਲੇ ਸੀ, ਠੀਕ ਹੈ। ਇਹਦੇ ਇੰਜਨ ਵਾਲੇ ਆਹ ਨਟ ਵੀ ਢਿੱਲੇ ਸੀਗੇ ਪੈਰਾਂ ਵਾਲੇ, ਇਹ ਵੀ ਕਸੇ। ਫਿਰ ਇਹ ਹਿਲਦਾ ਜਿਹਾ ਸੀਗਾ ਥੋੜ੍ਹਾ ਜਿਹਾ। ਤੇ ਕਸਿਆ ਇਹ ਹੈਗਾ ਖੰਭੇ ਦੇ ਟੋਟੇ 'ਤੇ, ਤੇ ਉਹਦੇ ਉੱਤੇ ਕਸਿਆ ਇੱਕ ਲੱਕੜ ਦਾ ਗੀਟਾ, ਤੇ ਲੱਕੜ ਦੇ ਗੀਟੇ ਦੇ ਉੱਤੇ ਕਸਿਆ ਇੰਜਨ। ਸੰਦ ਚੱਕੀ ਜਾਂਦੇ ਆ ਬਈ, ਕਰੀ ਜਾਂਦੇ ਇਕੱਠੇ। ਇਹ ਤੋਂ ਬਾਅਦ ਗੇੜਾ ਪੈਣ ਵਾਲਾ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਤੇ ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹੁਣ ਤੁਹਾਡੇ ਸਾਹਮਣੇ ਗੇੜਾ ਪੈਣਾ ਚਾਲੀ ਪੰਤਾਲੀ ਸਾਲ ਪੁਰਾਣੇ ਇੰਜਨ ਨੂੰ। ਅਜੇ ਤੱਕ ਬਈ ਪੂਰਾ ਕਾਇਮ ਹੈ ਇਹ। ਤੇ ਚੱਕੋ ਬਈ, ਚੱਲ ਸਟਾਰਟਿੰਗ
ਚੱਲ ਪਿਆ।
ਕਰਦਾ ਜੀ, ਤੇਲ ਤੂਲ ਨਿਕਲਦਾ ਤਾਂ ਨਹੀਂ ਅਜੇ ਤਾਂ ਨਹੀਂ ਨਿਕਲਦਾ, ਬਾਅਦ ਚ ਪਤਾ ਲੱਗੂ ਜੇ ਚੱਲ ਚੱਲੂਗਾ।